ਗੁਰੂ ਨਾਨਕ ਸਾਹਿਬ ਮਹਾਰਾਜ ਉੱਤਰ ਵਾਲੇ ਪਾਸੇ ਨੂੰ ਜਾਂਦੇ ਆ। ਜਦੋਂ ਹੀ ਸਤਿਗੁਰੂ ਕਰਤਾਰਪੁਰ ਸਾਹਿਬ ਤੋਂ ਤੁਰੇ ਤੇ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ 40 ਕੁ ਮੀਲ ਦੀ ਵਿੱਥ ਦੇ ਉੱਪਰ ਇੱਕ ਨਗਰ ਹੈ, ਇਸ ਨਗਰ ਦਾ ਨਾਮ ਹੈ ਸਿਆਲਕੋਟ। ਮਹਾਰਾਜ ਸਭ ਤੋਂ ਪਹਿਲਾਂ ਸਿਆਲਕੋਟ ਪਹੁੰਚਦੇ ਆ। ਇੱਥੇ ਕੀ ਹੋਇਆ? ਲੋਕ ਹਾਹਾਕਾਰ ਕਰਦੇ ਪਏ ਐ, ਲੋਕ ਬਹੁਤ ਡਰੇ ਹੋਏ ਐ। ਇਹਨਾਂ ਦੇ ਡਰ ਦਾ ਕਾਰਨ ਕੀ ਹੈ? ਡਰ ਦਾ ਕਾਰਨ ਹੈ ਕਿ ਸਿਆਲਕੋਟ ਦੇ ਵਿੱਚ ਇੱਕ ਪੀਰ ਰਹਿੰਦਾ ਹੈ, ਇਸ ਪੀਰ ਦਾ ਨਾਮ ਹੈ ਹਮਜ਼ਾ ਗੌਸ। ਆਪਾਂ ਆਮ ਵੇਖਦੇ ਆ ਜਿਹੜੇ ਗ੍ਰਸਤੀ ਲੋਕ ਹੁੰਦੇ ਆ, ਜਿਹੜੇ ਸੰਸਾਰੀ ਲੋਕ ਹੁੰਦੇ ਆ, ਉਹਨਾਂ ਦੇ ਮਨ ਵਿੱਚ ਇੱਕ ਲਾਲਸਾ ਹੁੰਦੀ ਹੈ ਕਿ ਸਾਡੇ ਘਰ ਵਿੱਚ ਕੋਈ ਬੱਚੇ ਦਾ ਜਨਮ ਹੋਵੇ, ਕੋਈ ਪੁੱਤਰ ਹੋਵੇ, ਜਿਹਦੇ ਨਾਲ ਸਾਡੀ ਵੇਲ ਅੱਗੇ ਵੱਧਦੀ ਜਾਵੇ। ਇਸ ਨਗਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਉਸ ਪਰਿਵਾਰ ਦੇ ਘਰ ਵਿੱਚ ਕੋਈ ਔਲਾਦ ਨਹੀਂ ਹੈ। ਉਹਨਾਂ ਨੇ ਜਾ ਕੇ ਪੀਰ ਹਮਜ਼ਾ ਗੌਸ ਨੂੰ ਕਿਹਾ ਵੀ ਤੁਸੀਂ ਸਾਡੇ ਵਾਸਤੇ ਦੁਆ ਕਰੋ, ਸਾਡੇ ਘਰ ਵਿੱਚ ਕੋਈ ਔਲਾਦ ਪੈਦਾ ਹੋ ਜੇ ਤੇ ਅਸੀਂ ਉਹ ਪਹਿਲਾ ਬੱਚਾ ਜਿਹੜਾ ਹੋਏਗਾ ਉਹ ਅਸੀਂ ਤੁਹਾਨੂੰ ਭੇਟ ਕਰ ਦਿਆਂਗੇ। ਹਮਜ਼ਾ ਗੌਸ ਨੇ ਤਾਂ ਕੀ ਕਰਨਾ ਸੀ, ਚਲੋ ਉਹਨੇ ਕੋਈ ਦੁਆ ਕੀਤੀ। ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਜਨਮ ਤੇ ਮਰਨ ਦੇ ਉੱਪਰ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਜੰਮਣ ਤੇ ਮਰਨਾ ਕੇਵਲ ਰੱਬ ਦੇ ਹੱਥ ਵਿੱਚ ਹੈ। ਉਹ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਉਹਨਾਂ ਦੇ ਘਰ ਪੁੱਤਰ ਦਾ ਜਨਮ ਹੋਇਆ। ਪੀਰ ਹਮਜ਼ਾ ਗੌਸ ਕਹਿੰਦਾ ਵੀ ਹੁਣ ਇਹ ਪੁੱਤਰ ਮੈਨੂੰ ਦੇ ਦਿਓ। ਉਹ ਜਿਹੜੇ ਪਰਿਵਾਰ ਵਾਲੇ ਸਨ ਉਹਨਾਂ ਨੇ ਕਿਹਾ ਵੀ ਇਹ ਬੱਚਾ ਤੇ ਬਹੁਤ ਛੋਟਾ ਹੈ, ਚਲੋ ਅਸੀਂ ਇਹਨੂੰ ਪਾਲ ਦਿੰਦੇ ਹਾਂ ਤੇ ਪਾਲਣ ਤੋਂ ਬਾਅਦ ਥੋੜਾ ਵੱਡਾ ਹੋਏਗਾ ਅਸੀਂ ਫਿਰ ਦੇ ਦਿਆਂਗੇ। ਹੁਣ ਜਦੋਂ ਮਾਂ ਨੇ ਪੁੱਤਰ ਨੂੰ ਰੋਜ਼ ਲੋਰੀਆਂ ਦੇ ਦੇ ਕੇ ਪਾਲਿਆ, ਵੱਡਾ ਕੀਤਾ, ਉਹਦੇ ਨਾਲ ਮੋਹ ਦੀਆਂ ਤੰਦਾਂ ਜੁੜੀਆਂ, ਤੇ ਹੁਣ ਮਾਂ ਦਾ ਕਿੱਥੋਂ ਚਿੱਤ ਕਰੇ ਵੀ ਉਹ ਆਪਣੇ ਬੱਚੇ ਨੂੰ ਕਿਸੇ ਪੀਰ ਦੇ ਹਵਾਲੇ ਕਰ ਦੇ। ਉਹਨਾਂ ਨੇ ਜਾ ਕੇ ਪੀਰ ਹਮਜ਼ਾ ਗੌਸ ਦੇ ਬਹੁਤ ਤਰਲੇ ਕੀਤੇ ਵੀ ਦੇਖੋ ਅਸੀਂ ਤੈਨੂੰ ਬਚਨ ਦਿੱਤਾ ਹੈ, ਪਰ ਸਾਡੇ ਵੱਲ ਵੀ ਵੇਖਣਾ, ਅਸੀਂ ਸਾਡਾ ਬੱਚਾ ਹੈ, ਅਸੀਂ ਕਿਵੇਂ ਦੇ ਸਕਦੇ ਹਾਂ। ਪੀਰ ਹਮਜ਼ਾ ਗੌਸ ਜਿਹੜਾ ਗੁੱਸੇ ਵਿੱਚ ਆ ਗਿਆ, ਉਹ ਕਹਿੰਦਾ ਤੁਸੀਂ ਸਾਰੇ ਝੂਠੇ ਹੋ, ਤੁਸੀਂ ਮੁੱਕਰ ਜਾਣ ਵਾਲੇ ਹੋ। ਪੀਰ ਹਮਜ਼ਾ ਗੌਸ ਜਿਹੜਾ ਸੀ ਉਹ ਇੱਕ ਗੁਫਾ 'ਚ ਵੜ ਗਿਆ। ਕਹਿੰਦਾ ਮੈਂ 40 ਦਿਨ ਐਸਾ ਤਪ ਕਰਾਂਗਾ ਵੀ ਤਪ ਕਰਨ ਤੋਂ ਬਾਅਦ ਇਹ ਸਾਰੇ ਪਿੰਡ ਵਾਲਿਆਂ ਨੂੰ ਸਾੜ ਕੇ ਸੁਆਹ ਕਰ ਦਿਆਂਗਾ। ਹੁਣ ਹਮਜ਼ਾ ਗੌਸ ਉਸ ਆਪਣੇ ਗੁਫਾ ਦੇ ਵਿੱਚ ਬੈਠਾ ਹੋਇਆ। ਕੁਝ ਦਿਨ ਹੋ ਗਏ ਉਹਨੂੰ ਬੈਠੇ ਨੂੰ। ਨਗਰ ਦੇ ਲੋਕ ਬਹੁਤ ਘਬਰਾਏ ਹੋਏ ਐ ਵੀ ਸੱਚਮੁੱਚ ਪੀਰ ਹਮਜ਼ਾ ਗੌਸ ਨੇ ਜੇਕਰ ਸਾਨੂੰ ਸਾਰਿਆਂ ਨੂੰ ਤਬਾਹ ਕਰਤਾ, ਖਤਮ ਕਰਤਾ, ਨਾਸ਼ ਕਰਤਾ ਤੇ ਕੀ ਬਣੇਗਾ। ਦੁਖੀਆਂ ਦਾ ਦਰਦ ਵੰਡਾਉਣ ਵਾਲੇ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਵੇਲੇ ਦੇ ਨਾਲ ਇਸ ਨਗਰ ਦੇ ਵਿੱਚ ਆਉਂਦੇ ਆ, ਸਿਆਲਕੋਟ ਦੇ ਵਿੱਚ ਆਣ ਕੇ ਚਰਨ ਪਾਉਂਦੇ ਆ।
ਹੁਣ ਬਾਬੇ ਦੀ ਮਹਿਮਾ ਤੇ ਦੂਰ ਦੂਰ ਤੱਕ ਫੈਲ ਚੁੱਕੀ ਸੀ ਤੇ ਇਹ ਤਾਂ ਹੋ ਨਹੀਂ ਸਕਦਾ ਨਾ ਵੀ ਕਰਤਾਰਪੁਰ ਤੋਂ 40 ਮੀਲ ਦੀ ਵਿੱਥ ਦੇ ਉੱਪਰ ਬਾਬੇ ਦੀ ਸ਼ੋਭਾ ਨਾ ਗਈ ਹੋਵੇ। ਉਹਨਾਂ ਲੋਕਾਂ ਨੇ ਆਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਤਰਲਾ ਲਿਆ, ਬਾਬਾ ਇਸ ਪੀਰ ਕੋਲੋਂ ਸਾਨੂੰ ਬਚਾ ਲਾ। ਮਹਾਰਾਜ ਨੇ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਨੂੰ ਭਰੋਸਾ ਦਿੱਤਾ। ਸਤਿਗੁਰੂ ਕਹਿਣ ਲੱਗੇ, ਤੁਸੀਂ ਚਿੰਤਾ ਨਾ ਕਰੋ, ਹੌਸਲਾ ਰੱਖੋ, ਕਰਤਾਰ ਨੂੰ ਚਿੱਤ ਕਰੋ, ਜੋ ਕੁਝ ਹੁੰਦਾ ਏ ਕਰਤਾਰ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੁੰਦਾ। ਉਸ ਵੇਲੇ ਸਤਿਗੁਰੂ ਕਹਿਣ ਲੱਗੇ, ਮਰਦਾਨਿਆਂ ਛੇੜ ਰਬਾਬ। ਮਰਦਾਨੇ ਨੇ ਰਬਾਬ ਛੇੜੀ ਏ, ਬਾਬੇ ਨੇ ਸ਼ਬਦ ਗਾਇਨ ਕੀਤਾ ਏ। ਤੇ ਜਦੋਂ ਸੁਰੀਲੀ ਆਵਾਜ਼ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਚਨ ਪੀਰ ਹਮਜ਼ਾ ਗੌਸ ਦੇ ਕੰਨਾਂ ਵਿੱਚ ਪਏ ਤੇ ਉਹ ਮਜਬੂਰ ਹੋ ਗਿਆ, ਅੰਦਰੋਂ ਉੱਠ ਕੇ ਆਇਆ ਤੇ ਉਹਨੇ ਆਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਪੁੱਛਿਆ ਵੀ ਤੁਸੀਂ ਕੌਣ ਹੋ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੱਸਿਆ ਵੀ ਮੈਂ ਨਾਨਕ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੀਰ ਹਮਜ਼ਾ ਗੌਸ ਕਹਿੰਦਾ ਵੀ ਦੇਖੋ, ਇਹ ਮੇਰੇ ਤੇ ਪਿੰਡ ਵਾਲੇ ਜਿਹੜੇ ਆ ਇਹਨਾਂ ਦੇ ਵਿਚਕਾਰ ਆਪਸ ਦੀ ਗੱਲ ਹੈ, ਤੁਸੀਂ ਇਸ ਨਗਰ ਨੂੰ ਛੱਡ ਕੇ ਕਿਤੇ ਅੱਗੇ ਚੱਲ ਜਾਓ। ਮਹਾਰਾਜ ਕਹਿੰਦੇ ਨੇ, ਇਹ ਕੁਰਲਾ ਰਹੇ ਲੋਕਾਂ ਨੂੰ ਛੱਡ ਕੇ ਮੈਂ ਕਿਵੇਂ ਜਾ ਸਕਦਾ ਹਾਂ? ਇਹ ਰੋਂਦੇ ਹੋਏ ਲੋਕਾਂ ਨੂੰ ਛੱਡ ਕੇ ਮੈਂ ਕਿਵੇਂ ਜਾ ਸਕਦਾ ਹਾਂ? ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੀਰ ਹਮਜ਼ਾ ਗੌਸ ਕਹਿੰਦਾ, ਇਹ ਸਾਰੇ ਝੂਠੇ ਆ, ਮੈਂ ਤਬਾਹ ਕਰ ਦੇਣੇ ਆ। ਮਹਾਰਾਜ ਕਹਿੰਦੇ ਨੇ, ਹਮਜ਼ਾ ਗੌਸ, ਉਹ ਤੈਨੂੰ ਪਤਾ ਨਹੀਂ, ਇੱਕ ਦਿਨ ਸਾਰੇ ਮਰ ਜਾਣਾ, ਇੱਕ ਦਿਨ ਆਪਣੇ ਆਪ ਹੀ ਤਬਾਹ ਹੋ ਜਾਣਾ, ਤੇ ਜਿਹੜਾ ਕੰਮ ਪਹਿਲਾਂ ਹੀ ਹੋ ਜਾਣਾ ਤੂੰ ਕਿਵੇਂ ਕਰ ਦੇਂਗਾ? ਤੂੰ ਜੇ ਕੁਝ ਕਰਨਾ ਚਾਹੁੰਦਾ ਤੇ ਇਹਨਾਂ ਨੂੰ ਜ਼ਿੰਦਗੀ ਜਿਉਣੀ ਸਿਖਾ, ਤੂੰ ਤੇ ਮਾਰਦਾ ਪਿਆ ਏ, ਮਰਨਾ ਤੇ ਹੈ ਹੀ ਇੱਕ ਦਿਨ, ਉਹ ਤੇ ਸਾਰਿਆਂ ਮਰ ਜਾਣਾ। ਇਸ ਗੱਲ ਨੂੰ ਦਰਸਾਉਣ ਵਾਸਤੇ ਹਮਜ਼ਾ ਗੌਸ ਕਹਿੰਦਾ ਸਾਰੇ ਝੂਠੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹਨਾਂ ਨੇ ਟਕਾ ਦਿੱਤਾ, ਕੁਝ ਪੈਸੇ ਦਿੱਤੇ, ਮਰਦਾਨੇ ਨੂੰ ਕਿਹਾ, ਮਰਦਾਨਿਆ ਜਾ ਸ਼ਹਿਰ ਦੇ ਵਿੱਚ ਇਹਨਾਂ ਪੈਸਿਆਂ ਦਾ ਸੱਚ ਤੇ ਝੂਠ ਖਰੀਦ ਕੇ ਲਿਆ। ਭਾਈ ਮਰਦਾਨਾ ਜੀ ਗਏ, ਦੁਕਾਨਾਂ ਵਾਲਿਆਂ ਬੜਾ ਮਖੌਲ ਕੀਤਾ ਵੀ ਸੱਚ ਤੇ ਝੂਠ ਕੌਣ ਦੇ ਸਕਦਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉੱਪਰ ਭਰੋਸਾ ਸੀ। ਮਰਦਾਨਾ ਕਹਿੰਦਾ ਬਾਬੇ ਨੇ ਭੇਜਿਆ, ਜ਼ਰੂਰ ਕਿਤੇ ਨਾ ਕਿਤੇ ਉਹ ਮਿਲੇਗਾ। ਕਰਦਿਆਂ ਕਰਦਿਆਂ ਇੱਕ ਦੁਕਾਨ ਤੇ ਚਲੇ ਗਏ। ਇਸ ਦੁਕਾਨ ਦਾ ਮਾਲਕ ਹੈ ਮੂਲਾ। ਉਹਨੇ ਜਦੋਂ ਸੁਣਿਆ, ਉਹਨੇ ਦੋ ਪਰਚੀਆਂ ਲਿਖ ਕੇ ਦੇ ਦਿੱਤੀਆਂ, ਪੈਸੇ ਉਹਨੇ ਰੱਖ ਲਏ। ਜਦੋਂ ਲਿਖ ਕੇ ਦਿੱਤੀਆਂ, ਭਾਈ ਮਰਦਾਨਾ ਜੀ ਪਰਚੀਆਂ ਲੈ ਕੇ ਵਾਪਸ ਆਏ। ਮਹਾਰਾਜ ਕਹਿੰਦੇ ਲਿਆਂਦਾ? ਕਹਿੰਦਾ ਸਤਿਗੁਰੂ ਆਹ ਕਿਸੇ ਨੇ ਲਿਖ ਕੇ ਦਿੱਤਾ ਏ। ਜਦੋਂ ਪਰਚੀ ਨੂੰ ਖੋਲ ਕੇ ਪੜ੍ਹਿਆ, ਉਹਦੇ ਉੱਪਰ ਲਿਖਿਆ ਸੀ ਮਰਨਾ ਸੱਚ, ਜਿਉਣਾ ਝੂਠ। ਮਹਾਰਾਜ ਕਹਿੰਦੇ ਲੈ ਹਮਜ਼ਾ ਗੌਂਸਾ ਵੇਖ ਲੈ, ਜਿਹੜੀ ਚੀਜ਼ ਪਹਿਲਾਂ ਹੀ ਸੱਚ ਹੈ ਉਹਨੂੰ ਤੂੰ ਸੱਚ ਕੀ ਕਰੇਗਾ? ਜੇ ਕੁਝ ਦੇਣਾ ਤੇ ਇਹਨਾਂ ਨੂੰ ਜ਼ਿੰਦਗੀ ਦੇ, ਜਿਉਣ ਦਾ ਢੰਗ ਸਿਖਾ। ਹਮਜ਼ਾ ਗੌਸ ਦੇ ਗੱਲ ਪਕੜ ਵਿੱਚ ਆ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨੂੰ ਸਮਝਾਉਂਦਿਆਂ ਕਿਹਾ ਕਿ ਹਮਜ਼ਾ ਗੌਸ, ਜਿਹਨੂੰ ਤੂੰ ਪੈਦਾ ਵੀ ਨਹੀਂ ਕੀਤਾ, ਜਿਹਦੇ ਨਾਲ ਤੇਰਾ ਕੋਈ ਸੰਬੰਧ ਵੀ ਨਹੀਂ, ਤੂੰ ਉਹਦੀ ਮੰਗ ਕਰਦਾ ਏ ਤੇ ਸੱਚ ਜਾਣੀ ਤੂੰ ਤੇ ਕੇਵਲ ਬਚਨ ਦਿੱਤਾ ਸੀ। ਜਿਸ ਮਾਂ ਨੇ ਜਾਇਆ ਹੈ, ਜਿਸ ਮਾਂ ਨੇ ਪੈਦਾ ਕੀਤਾ, ਜਿਹਨੇ ਪਾਲਿਆ ਵੱਡਾ ਕੀਤਾ, ਉਹ ਤੈਨੂੰ ਆਪਣਾ ਬੱਚਾ ਕਿਵੇਂ ਦੇ ਸਕਦੀ ਹੈ? ਸਤਿਗੁਰੂ ਜੀ ਸਿਆਲਕੋਟ ਦੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦੇਣ ਤੋਂ ਬਾਅਦ ਅਗਲੇਰੇ ਪੰਧ ਵਾਲੇ ਪਾਸੇ ਨੂੰ ਤੁਰਦੇ ਹੈ।